ਡੇਰਾ ਬਾਬਾ ਨਾਨਕ ਨਿਤਿਕ ਪਿੰਡ ਧਰਮਕੋਟ ਰੰਦਾਵਾ ਦੇ ਹਾਰਡਵੇਅਰ ਵਪਾਰੀ ਦੀ ਦੁਕਾਨ ਤੇ ਅਣਪਛਾਤੇ ਨੌਜਵਾਨਾਂ ਨੇ ਕੀਤੀ ਫਾਇਰਿੰਗ ਹਮਲਾਵਰ ਹੋਏ ਫਰਾਰ थाना ਡੇਰਾ ਬਾਬਾ ਨਾਨਕ ਅਦੀਨ ਪਿੰਦੀ ਪੁਲਿਸ ਚੋਂ ਕਿ ਧਰਮਕੋਟ ਰੰਦਾਵਾ ਦੇ ਵਿੱਚ ਵਿਕੀ ਹਾਰਡਵੇਅਰ ਸਟੋਰ ਤੇ ਤੋਂ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਵਿਕੀ ਹਾਰਡਵੇਅਰ ਸਟੋਰ ਦੇ ਮਾਲਕ ਦਨੀਸ਼ ਕੁਮਾਰ ਉਰਫ ਮੋਬੀ ਨੇ ਦੱਸਿਆ ਕਿ ਬੀਤੀ ਸ਼ਾਮ ਕਰੀਬ 6 ਵਜੇ ਦੇ ਕਰੀਬ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਵੱਲੋਂ ਉਨ੍ਹਾਂ ਦੇ ਹਾਰਡਵੇਅਰ ਸਟੋਰ ਤੇ ਗੋਲੀ ਚਲਾ ਕੇ ਨੌਜਵਾਨ ਫਰਾਰ ਹੋ ਗਏ ਸਨ ਗਨਿਮਤ ਇਹ ਰਹੀ ਕਿ ਗੋਲੀ ਦੁਕਾਨ ਦੇ ਦਵਾਰ ਵਿੱਚ ਜਾ ਕੇ ਲੱਗੀ ਅਗਰ ਨਿਸ਼ਾਨਾ ਇਧਰ ਉਧਰ ਲਗਤਾਂ ਵੱਡਾ ਜਾਨੀ ਨੁਕਸਾਨ ਹੋ ਸਕਦਾ ਹੈ ਜਿਕਰ ਜੋ ਕਹੇ ਕਿ ਇਸ ਦੁਕਾਨ ਦੇ ਉੱਪਰ ਪਹਿਲਾਂ ਵੀ ਦੋ ਵਾਰ ਗੋਲੀਆਂ ਚੱਲ ਚੁੱਕੀਆਂ ਹਨ ਜਿੰਨਾ ਤੇ ਦੋਸ਼ੀ ਚੇਲ ਦੀਆਂ ਸਲਾਖਾਂ ਪਿੱਛੇ ਹਨ ਗੋਲੀਆਂ ਚਲਾਉਣ ਵਾਲਿਆਂ ਤੋਂ ਅੱਕੇ ਵਪਾਰੀਆਂ ਵੱਲੋਂ ਹਮਲਾਵਰਾਂ ਦਾ ਕਰੀਬ 10 ਕਿਲੋਮੀਟਰ ਪਿੱਛਾ ਕੀਤਾ ਗਿਆ ਤੇ ਦੁਕਾਨਦਾਰਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਕੋਲੋਂ ਨਿਸ਼ਾਨ ਸਿੰਘ ਨਾਮਕ ਵਿਅਕਤੀ ਜੋ ਯੂਐਸਏ ਦੇ ਨੰਬਰ ਤੇ ਲਗਾਤਾਰ 40 ਲੱਖ ਰੁਪਏ ਦੀ ਫਰੋਤੀ ਮੰਗ ਰਿਹਾ ਸੀ ਜਿਸ ਤੇ ਚੱਲਦੇ ਉਹਨਾਂ ਵੱਲੋਂ ਦੁਕਾਨ ਉੱਪਰ ਗੋਲੀਆਂ ਚਲਵਾਈਆਂ ਗਈਆਂ ਹਨ ਇਸ ਮੌਕੇ ਪੀੜਤ ਦੁਕਾਨਦਾਰ ਨੇ ਪੰਜਾਬ ਪੁਲਿਸ ਤੇ ਉੱਚ ਅਧਿਕਾਰੀ ਤੋਂ ਮੰਗ ਕੀਤੀ ਹੈ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਤੇ ਗੋਲੀ ਚਲਾਉਣ ਵਾਲੇ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਪਿੱਛੇ ਕੀਤਾ ਜਾਵੇ ਸਬੰਧੀ ਧਰਮਕੋਟ ਚੌਕ ਕੀ ਚਰਪਛਾਤੇ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਤੇ ਐਸਐਸਜੀ ਗਰਮੀਤ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਚਲਤੀ ਹੀ ਉਕਤ ਮੁਲਜ਼ਮ ਪੁਲਸ ਦੀ ਗ੍ਰਿਫਤ ਚ ਹੋਣਗੇ ਸਰ ਫਰੋਤੀ ਦਾ ਮਾਮਲਾ ਇਹ ਪ੍ਰਤੀਕੋਣ ਮੰਗਦੇ ਹੈ ਮੰਗਦੇ ਹੈ ਜੀ ਕੌਣ ਮੰਗ ਰਿਹਾ ਜੀ? ਨਿਸ਼ਾਨ ਸਿੰਘ ਨਾਮ ਦਾ ਬੰਦਾ ਜੀ। ਕਿੰਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ? ਹਾਂਜੀ 40 ਲੱਖ ਦੀ। ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਕੀਤੀ ਹੈ? ਹਾਂ ਕੀਤਾ ਸਰ। ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ? ਹਾਂਜੀ। ਦੋ ਵਾਰੀ ਅੱਗੇ ਹੋ ਗਿਆ ਜੀ। ਤੇ ਪਹਿਲਾਂ ਵੀ ਗੋਲੀਆਂ ਚੱਲੀਆਂ ਸੀ। ਹਾਂਜੀ। ਉਹ ਦੋਸੀ ਕੀ? ਭੜੇ ਕਿ ਪਹਿਲੇ ਤੁਹਾਡੇ 2023 'ਚ ਜਿਹੜੇ ਹੋਏ ਅੰਦਰ ਆ। ਹਾਂਜੀ। ਤੇ ਜਿਹੜਾ 2024 'ਚ ਉਹਨਾਂ ਦੀ ਵਾਹਿਜ ਮੰਨ ਚੋਗੀ। ਅੱਛਾ। ਹਾਂਜੀ। ਜਿਹੜੀ ਕੱਲ ਗੋਲੀ ਚੱਲੀ ਉਹ ਕਿੱਥੇ ਲੱਗੀ ਹੈ? ਆ ਉਹ ਦੁਕਾਨ ਦੇ ਸਭ ਤੋਂ ਪਰਲੇ ਕੋਲੇ ਤੇ ਲੱਗੀ। ਕੀ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ ਪੁਲਿਸ ਚਾਈਏ ਜੀ ਪੂਰਾ ਯੋਰਨਾ 94 ਹੁੰਦਾ ਇਹ ਕਰ ਕਿਸੇ ਸਿਟੀ ਤੇ ਵੀ ਪੈਰਾ ਕੈਮਰਾ ਜਾਈ ਹਾਂਜੀ ਆਇਆ ਜੀ ਉਹ ਬੰਨੇ ਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਤੁਹਾਡੇ ਲੋਕ ਵੀ ਪਿੱਛੇ ਮਗਰ ਉਹ ਜਿਹੜੇ ਬਿਜ ਭਜ ਨਾ ਸਕੀ ਹਾਂਜੀ ਹਾਂਜੀ ਸਾਡੇ ਬੰਦੇ ਗਏ ਮਗਰ ਉਹਨਾਂ ਕਾਰਨ ਕੀਤੀ ਹੈ 3 ਘਰ ਗੱਡੇ ਹਾਂਜੀ ਥੋੜਾ ਹੀ ਬਰਗਰਾ ਗਿਆ ਸਰ ਅਜਾ ਕੱਲ ਕਾਬੂ ਆ ਜਣੇ ਕੀ ਆਪਣੇ ਆਪ ਨੂੰ ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ ਕਿਰਾਂ ਚਾਹੀਦਾ ਜੀ ਤਾਲਪੁਰਸਵਾਲ ਮੇਰੇ ਖਲਾਫ ਮਿਲੀ 30 ਪ੍ਰੋਟੈਕਸ਼ਨ ਨੂੰ ਮਿਲੀ ਹੋਈ ਹੈ ਉਹ ਦੋ ਇਥੇ ਮੌਜੂਦ ਸਨ ਹਾਂਜੀ ਮੌਜੂਦ ਇਹਨਾਂ ਲੋਕਾਂ ਨੂੰ ਕੀਤਾ ਕਿਉਂ ਜੀ ਪਰ ਆਪ ਅੰਦਰ ਹਾਂ ਜਿੰਨਾ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ 35 ਵਰਸੀਓ ਹਾਂਜੀ 35 ਵਰਸੀਓ ਮੋੜ ਚਾਲ ਤੇ ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਾਂ ਰਾਊਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਧਰ ਲਾਏ ਨਾ ਅੱਛਾ ਜਿਹੜੇ ਚੌਥੇ ਫੇਰੇ ਆਣ ਕੇ ਫੇਰਿੰਗ ਕੀਤੀ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ ਫਿਰ ਕਿੰਨੇ ਰੌੜ ਜਿਹੜੀ ਉਹਨਾਂ ਲੋ ਫੇਰਿੰਗ ਕੀਤੀ ਇੱਕੋ ਰੌਂ ਕੱਢਿਆ ਨਾ ਪੁਰਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀਾਨੂੰ ਸਹੀ ਪਾਚਲਾ ਦੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਹਾਨੂੰ ਥ੍ਰੈਡ ਕਰ ਸਾਰਿਆਂ ਨੇ ਇੱਥੇ ਲੋਕਲ ਨੰਬਰ ਪਤਵਾ ਰੀਆਂ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੁਗਾ ਚਾਹੀਦਾ 2S ਦਾ ਹਾਂਜੀ ਕੀ ਆਪਣੇ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤੇ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ੱਕ ਇੱਥੇ ਲੋਕਲ ਨਹੀਂ ਗਏ ਤੇ ਸਰ ਹੂੰ ਹੂੰ ਤਾਂ ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜੇ ਜਿਹੜੀ ਹੈ ਜਿਹੜੀ 6:00 ਤੇ ਕੋਈ ਗੋਲੀ ਚੱਲੀ ਹੈਗੀ ਪਰਮ ਗੁਰੁੰਦਾਵਾ ਉਦੋਂ ਇਹ ਜਾਂਚ ਕਰ ਰਹੇ ਹੈਗੇ ਆ। ਇਹ ਮਸਲਾ ਮਤਲਬ ਕਿਤੇ ਤੇ ਗੋਲੀ ਚੱਲੀ ਕਿੰਨ ਜਿ ਲਈ। ਤੇ ਦੁਕਾਨ ਸੀਗੀ ਜੀ ਦਿਨੇਸ਼ ਜੀ ਤੇ ਉਹਨਾਂ ਦੁਕਾਨ ਤੇ ਕੋਲੀ ਚੱਲੀ ਹੈਗੀ ਹੈ ਜੀ। ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਹੈ। ਸਰ ਹਜੇ ਤੱਕ ਕੋਈ ਦੋਸ਼ੀ ਅਕੋਇ ਅਰੈਸਟ ਹੋਇਆ ਜੀ। ਹਾਂ ਜੀ ਜਿਹੜਾ ਪਹਿਲਾਂ ਮਗਰੋਂ ਦੋਸ਼ੀ ਅਰੈਸਟ ਹੈ ਉਹ ਜੇਲ੍ਹ ਦੇ ਵਿੱਚ ਨੇ ਸਰ। ਤੇ ਸਰ ਕੀ ਮੈਟਰ ਕਿ ਲੱਗਦਾ बार-बार ਇੱਕੋ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕੀ ਕਰ ਰਹੇ? ਇਹ ਜਾਂਚ ਦਾ ਵਿਸ਼ਾ ਹੈ ਜੀ। ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਆ ਸਭ ਕੁਝ ਦੱਸਾਂਗੇ ਜੀ। ਤੁਸੀਂ ਸਰ ਸੀਸੀਟੀਵੀ ਕੈਮ ਸਰ ਕੀ ਕਾਰਵਾਈ ਕੀਤੀ ਗਈ ਹੁਣ ਤੱਕ ਹਾਂ ਫੀਰ ਲੌਂਚ ਕੀਤੀ ਹੋਈ ਹੈ ਜੀ ਆਪਾਂ